ਆ ਦੇਖੋ ਜੀ, ਬੇਲੇ ਦੇ ਲਾਗੇ ਹੈ ਮਾਲੇਵਾਲ, ਕਹਿੰਦੇ ਜੀ ਦੌਦਪੁਰ ਵਾਲਾ ਬੰਨ ਹੈ ਜੀ। ਆਹ ਦੇਖੋ ਜੀ, ਕੰਮ ਹੋ ਰਿਹਾ, ਜਾਲ ਬੰਨ ਹੋ ਰਿਹਾ ਜੀ। ਔਰ ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ ਜੀ ਔਰ ਬੜੇ ਜਜ਼ਬੇ ਦੇ ਨਾਲ ਕੰਮ ਹੋ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜੀ। ਔਰ ਇਸ ਸਮੇਂ ਜਿਸ ਥਾਂ ਤੇ ਅਸੀਂ ਖੜੇ ਹਾਂ ਜੀ, ਔਰ ਇੱਥੇ ਪੂਰਾ ਪਾਣੀ ਹੈ ਜੀ ਔਰ ਇਹਨਾਂ ਨੇ ਰੋੜੇ ਪਾ ਕੇ, ਪੱਥਰ ਪਾ ਕੇ, ਬਜਰੀ ਪਾ ਕੇ ਇਸ ਨੂੰ ਬਿਲਕੁਲ ਸੈੱਟ ਕਰ ਲਿਆ ਜੀ। ਲਓ ਜੀ, ਫੱਸਿਆਂ ਬੰਨ ਦੀ ਜਿਹੜੀ ਹੈ ਸਿਚੁਏਸ਼ਨ ਤੁਹਾਨੂੰ ਦਿਖਾ ਰਿਹਾ ਸ਼੍ਰੀ ਚਮਕੌਰ ਸਾਹਿਬ ਦੇ ਲਾਗੇ ਦੀ। ਔਰ ਦੇਖੋ ਜ਼ਬਰਦਸਤ ਕੰਮ ਚੱਲ ਰਿਹਾ ਹੈ ਔਰ ਇਲਾਕੇ ਦੀਆਂ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ। ਦੋ ਘੰਟੇ ਪਹਿਲਾਂ ਇਸ ਬੰਨ ਨੂੰ ਬਹੁਤ ਵਧੀਆ ਤਰੀਕੇ ਨਾਲ ਪੂਰ ਦਿੱਤਾ ਗਿਆ ਸੀਗਾ ਜੀ, ਬਹੁਤ ਵਧੀਆ ਤਰੀਕੇ ਨਾਲ ਇੱਥੇ ਰੋਕ ਲਗਾ ਦਿੱਤੀ ਗਈ ਸੀ, ਪਰ ਇਹ ਰੋਕ ਫੇਰ ਢਹਿ ਗਈ ਜੀ, ਫੇਰ ਇਹ ਗਿਰ ਗਈ ਜੀ। ਔਰ ਜੋਸ਼ ਫੇਰ ਵੀ ਬਰਕਰਾਰ ਹੈ, ਬੜਾ ਸੰਘਰਸ਼ ਚੱਲ ਰਿਹਾ ਹੈ। ਮੈਂ ਕਹਿੰਦਾ ਪਾਣੀ, ਸਤਲੁਜ ਦੇ ਪਾਣੀ ਤੇ ਆਮ ਜਨਤਾ ਦੇ ਵਿੱਚ ਸੰਘਰਸ਼ ਦੀ ਕਹਾਣੀ ਬੜੀ ਜ਼ਬਰਦਸਤ ਤੁਹਾਨੂੰ ਦਿਖਾ ਰਹੇ ਹਾਂ ਜੀ। ਦੇਖੋ ਇੱਥੇ ਪਾਣੀ ਬਹੁਤ ਹੈ, ਇੱਥੇ ਪਾਣੀ ਦਾ ਰਸਾਅ ਬਹੁਤ ਹੈ, ਬਹੁਤ ਵਹਾਅ ਹੈ, ਪਰ ਲੋਕਾਂ ਦਾ ਜਿਹੜਾ ਹਜੂਮ ਇੱਥੇ ਪਹੁੰਚਿਆ ਹੈ, ਜਾਲ ਬਣਾ ਰਹੀ ਹੈ, ਜਾਲ ਬਣਾ ਬਣਾ ਕੇ ਇੱਥੇ ਲਗਾਏ ਜਾ ਰਹੇ ਨੇ, ਵਾਹ ਪੂਰੀ ਲੱਗੀ ਹੋਈ ਹੈ। ਸ਼ਾਮ ਦੇ ਛੇ ਵੱਜ ਚੁੱਕੇ ਨੇ ਜੀ। ਸਵੇਰ ਤੋਂ ਲੈ ਕੇ ਹੁਣ ਤੱਕ ਅਣਥੱਕ ਮਿਹਨਤ ਕੀਤੀ ਇੱਥੇ ਪੰਜਾਬੀਆਂ ਨੇ, ਲੰਗਰ ਲੱਗੇ ਹੋਏ ਨੇ ਇੱਥੇ ਔਰ ਸੇਵਾ ਹੋ ਰਹੀ ਹੈ। ਜੋ ਕੁਝ ਵੀ ਤਿਲ ਫੁੱਲ ਜਿਸ ਤੋਂ ਹੋ ਰਿਹਾ ਹੈ, ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ। ਇੰਡੀਅਨ ਆਰਮੀ ਜਿਹੜੀ ਹੈ ਉਹ ਵੀ ਪਹੁੰਚੀ ਹੋਈ ਹੈ। ਬੜਾ ਜ਼ਬਰਦਸਤ ਕੰਮ ਹੋ ਰਿਹਾ ਹੈ। ਆਹ ਦੇਖੋ ਜਾਲ ਜੀ, ਦੇਖੋ ਆਹ ਜਾਲ ਸਿੱਟਿਆ ਜਾ ਰਿਹਾ ਹੈ। ਨੌਜਵਾਨ ਪੰਜਾਬੀ ਕਿਸ ਤਰ੍ਹਾਂ ਡਟ ਕੇ ਲੱਗੇ ਹੋਏ ਨੇ ਜੀ। ਹਰੇਕ ਧਰਮ, ਹਰੇਕ ਫਿਰਕੇ ਦਾ ਵਿਅਕਤੀ ਇੱਥੇ ਆਪਣੀ ਸੇਵਾ ਪਾ ਰਿਹਾ ਜੀ। ਆਹ ਹੁੰਦੀ ਜੀ ਗੱਲ ਜੀ, ਅਸਲ ਗੱਲ ਹੈ। ਦੇਖੋ ਪੰਜਾਬੀਆਂ ਦਾ ਜੋਸ਼ ਬੜਾ ਵੱਖਰਾ ਹੈ। ਇਹ ਸਤਲੁਜ ਦਾ ਵਹਿਣ ਬੜਾ ਫਾਸਟ ਹੈ। ਜਿੰਨੀ ਸ਼ਿੱਦਤ ਪੰਜਾਬੀਆਂ ਦੀ ਹੈ ਜੀ, ਉਹ ਇਸ ਪਾਣੀ ਨੂੰ ਰੋਕ ਲਏਗੀ। ਸੰਘਰਸ਼ ਜਾਰੀ ਹੈ। ਦੇਖਦੇ ਹੋਏ ਡਰ ਲੱਗਦਾ ਹੈ ਕਿ ਇਹ ਕਿੱਦਾਂ ਇਹਨੂੰ ਰੋਕ ਪਾਣਗੇ। ਦੇਖੋ ਇੱਥੇ ਤੱਕ ਅਸੀਂ ਪਹੁੰਚੇ ਹਾਂ, ਫੱਸਿਆਂ ਬੰਨ ਸ਼੍ਰੀ ਚਮਕੌਰ ਸਾਹਿਬ ਦੇ ਲਾਗੇ ਹੈ ਜੀ। ਇਸ ਬਲਾਕ ਦੇ ਵਿੱਚ ਕੰਮ ਹੋ ਰਿਹਾ ਜੀ। ਆਹ ਦੇਖੋ ਨੌਜਵਾਨ ਹਜੂਮ ਦੇਖੋ ਜੀ ਪਰਲੇ ਪਾਸੇ, ਸਾਰੇ ਪਾਸੇ ਜੀ। ਮੈਂ ਕਹਿੰਦਾ ਕੋਈ ਅਜਿਹਾ ਪਿੰਡ ਨਹੀਂ ਹੈ ਜੀ, ਕੋਈ ਅਜਿਹਾ ਵਿਅਕਤੀ ਨਹੀਂ ਹੈ, ਕੋਈ ਅਜਿਹਾ ਘਰ ਨਹੀਂ ਹੈ, ਕੋਈ ਅਜਿਹਾ ਨੌਜਵਾਨ ਨਹੀਂ ਹੈ ਜਿਹੜਾ ਇੱਥੇ ਆ ਕੇ ਆਪਣਾ ਯੋਗਦਾਨ ਨਹੀਂ ਪਾ ਰਿਹਾ ਜੀ। ਫੱਸਿਆਂ ਦਾ ਬੰਨ ਇਹ ਦੇਖੋ, ਸਵੇਰੇ ਕਹਿੰਦੇ ਦੋ ਘੰਟੇ ਪਹਿਲਾਂ ਇਸ ਨੂੰ ਰੋਕ ਲਿਆ ਸੀਗਾ, ਲੇਕਿਨ ਉਸ ਤੋਂ ਬਾਅਦ ਫੇਰ ਇਹ ਪਾਣੀ ਦਾ ਅ, ਜਿਹੜਾ ਵਹਾਅ ਇਹ ਫੇਰ ਤੇਜ਼ੀ ਨਾਲ ਅੱਗੇ ਵਧਣ ਲੱਗਿਆ ਔਰ ਪਾਣੀ ਬਿਲਕੁਲ ਨਾਲ ਲਾਗੇ ਆ ਚੁੱਕਿਆ ਜੀ। ਪਰ ਇਸ ਪਾਣੀ ਨੂੰ ਰੋਕਣ ਦੇ ਲਈ ਦੇਖੋ ਯਤਨ ਜਾਰੀ ਹੈ, ਹਰੇਕ ਪ੍ਰਕਾਰ ਦੀ ਸੇਵਾ ਹਰੇਕ ਵਿਅਕਤੀ ਨਿਭਾ ਰਿਹਾ। ਆਹ ਦੇਖ ਸਕਦੇ ਜੀ ਨੌਜਵਾਨ ਕਿਸ ਤਰੀਕੇ ਨਾਲ ਬੱਠਲ ਲਿਆ ਲਿਆ ਕੇ ਰੱਖ ਰਹੇ ਨੇ ਜੀ। ਪਿੱਛੇ ਟਰਾਲੀਆਂ ਭਰੀਆਂ ਹੋਈਆਂ ਆ ਰਹੀਆਂ, ਬਹੁਤ ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਆ ਰਹੀਆਂ, ਲਾਈਨ ਲੱਗੀ ਹੋਈ ਬਹੁਤ ਦੂਰ ਤੱਕ ਜੀ, ਬਹੁਤ ਦੂਰ ਤੱਕ ਲਾਈਨ ਲੱਗੀ ਹੋਈ ਹੈ। ਤਿੰਨ ਚਾਰ ਕਿਲੋਮੀਟਰ ਤੱਕ ਜਿਹੜੀ ਹੈ ਇਹ ਕਤਾਰ ਲੱਗੀ ਹੋਈ ਟਰਾਲੀਆਂ ਦੀ। ਔਰ ਦੇਖੋ ਜਾਲ, ਆਹ ਦੇਖੋ ਜਾਲ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹ ਇੱਕ ਤੋਂ ਬਾਅਦ ਇੱਕ ਜਾਲ, ਪਿੱਛੇ ਇੱਕ ਟੀਮ ਲੱਗੀ ਹੋਈ ਹੈ ਜਿਹੜੀ ਜਾਲ ਬਣਾ ਰਹੀ ਹੈ, ਦੂਸਰੀ ਟੀਮ ਇਸ ਜਾਲ ਨੂੰ ਅੱਗੇ ਲਗਾਉਣ ਦਾ ਕੰਮ ਕਰ ਰਹੀ ਹੈ ਅਤੇ ਨਾਲ ਬੱਠਲ ਦਾ ਕੰਮ ਚੱਲ ਰਿਹਾ ਜੀ। ਕਿਸ ਤਰੀਕੇ ਦੇ ਨਾਲ ਦੇਖ ਬੋਰੀਆਂ ਭਰ ਭਰ ਕੇ ਇਸ ਬੰਨ ਨੂੰ ਰੋਕਣ ਦਾ ਉਪਰਾਲਾ ਚੱਲ ਰਿਹਾ ਹੈ। ਔਰ ਸਲੂਟ ਬਣਦਾ ਇੰਡੀਅਨ ਆਰਮੀ ਵਾਲਿਆਂ ਨੂੰ ਵੀ ਜੀ, ਔਰ ਸਲੂਟ ਬਣਦਾ ਹਰੇਕ ਸ਼ਖਸੀਅਤ ਨੂੰ, ਹਰੇਕ ਵਿਅਕਤੀ ਨੂੰ, ਹਰੇਕ ਅਫਸਰ ਸਹਿਬਾਨ ਨੂੰ ਜਿਹੜੇ ਕਿ ਇੱਥੇ ਆ ਕੇ ਸਹਿਯੋਗ ਦੇ ਰਹੇ ਨੇ। ਹਰ ਧਰਮ, ਹਰ ਫਿਰਕੇ ਦੇ ਲੋਕ ਪੰਜਾਬੀ ਇੱਕ ਹੋ ਕੇ ਇੱਥੇ ਕੰਮ ਕਰ ਰਹੇ ਨੇ। ਫੱਸਿਆਂ ਬੰਨ ਦੇ ਉੱਤੇ ਦੇਖੋ ਸਥਿਤੀ ਫਸੀ ਹੋਈ ਹੈ ਔਰ ਬੜੀ ਜ਼ਬਰਦਸਤ ਹੈ, ਔਰ ਉਮੀਦ ਹੈ, ਉਮੀਦ ਨਹੀਂ ਯਕੀਨ ਹੈ ਕਿ ਪੰਜਾਬੀ ਇਸ ਨੂੰ ਠੱਲ ਪਾ ਲੈਣਗੇ ਜੀ।